ਹਾਂਜੀ, ਅੱਜ ਸਾਡੇ ਮੁੰਡੇ ਨੇ ਕਰ ਲਈ ਤਿਆਰੀ ਨਾਨਕਿਆਂ ਦੇ ਜਾਣ ਨੂੰ। ਇਹ ਅੱਜ ਵੀ ਕਾਲੀ ਪੱਗ ਹੀ ਬੰਨ੍ਹਣ ਲੱਗਾ ਸੀ। ਮੈਂ ਕਿਹਾ ਨਹੀਂ, ਤੂੰ ਹਰ ਵਾਰੀ ਕਾਲੀ ਪੱਗ ਬੰਨ੍ਹਦਾ ਨਹੀਂ ਨਾ ਰੋਜ਼। ਤੇ ਅੱਜ ਇਹਨੇ ਫਿਰ ਨਾਭੀ ਪੱਗ ਬੰਨ੍ਹੀ ਆ। ਹੋ ਗਿਆ ਤਿਆਰ?
ਮੈਂ ਤਾਂ ਹੋ ਗਿਆ, ਤੁਸੀਂ ਹੋ ਜੀ?
ਬਸ ਮੈਂ ਰੈਡੀ ਆ। ਡੈਡੀ?
ਡੈਡੀ ਵੀ ਤਿਆਰ।
ਡੈਡੀ ਮੈਨੂੰ ਲੱਗਦਾ ਰਸੋਈ 'ਚ ਗਏ ਸੀਗੇ। ਚਲ ਆ ਜਾ ਕੇ ਦਾ ਉੱਥੇ ਦੁਕਾਨ 'ਚੋਂ ਕੱਪੜੇ ਵੀ ਚੱਕਣੇ ਪੁੱਤ ਜੀ।
ਮੰਮੀ, ਇਹ ਕੱਪੜੇ ਕਿੰਨਾ ਦੇ ਆਪਾਂ ਨਾਲ ਲੈ ਕੇ ਜਾਣੇ ਆ?
ਇਹ ਪੁੱਤ ਨਾਲ ਲੈ ਕੇ ਜਾਣੇ ਆਪਾਂ। ਇਹ ਸੂਟ ਹੈਗਾ, ਮੈਂ ਤੁਹਾਨੂੰ ਦੱਸਦੀ ਹਾਂ ਸਾਰਿਆਂ ਨੂੰ, ਇਹ ਮੇਰੀ ਮੈਡਮ ਨੇ, ਮੇਰੇ ਟੀਚਰ, ਉਹਨਾਂ ਦਾ ਸੂਟ ਆ। ਇੱਕ ਮੈਂ ਪਹਿਲਾਂ ਵਰਕ ਕਰਕੇ ਭੇਜਤਾ, ਉਹ ਮੋਗੇ ਦੇ ਆ ਤੇ ਉਹਨਾਂ ਕੋਲੇ ਮੈਂ ਨਰਸਰੀ ਤੋਂ ਲੈ ਕੇ 5th ਤੱਕ ਉਹਨਾਂ ਨੇ ਮੈਨੂੰ ਪੜ੍ਹਾਇਆ। ਤੇ ਇੱਕ ਸੂਟ ਪਹਿਲਾਂ ਭੇਜਤਾ ਤੇ ਇੱਕ ਆਹ ਤੇ ਆਹ ਕੁਛ ਇੱਕ ਉਹਨਾਂ ਦਾ ਸੂਟ ਸਿਲਾਈ ਕੀਤਾ ਸੀ। ਤੇ ਅੱਜ ਮੈਂ ਜਾਣਾ ਸੀ ਤੇ ਮੈਂ ਕਿਹਾ ਨਾਲ ਹੀ ਆਪਾਂ ਉਹਨਾਂ ਦੇ ਕੱਪੜੇ ਵੀ ਪਹੁੰਚਦੇ ਕਰ ਦਈਏ। ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ, ਹੱਦ ਤੋਂ ਵੱਧ ਗਰਮੀ। ਰੈਡੀ?
ਲਿਆਉਣੀ ਆ ਚਾਬੀ ਕੱਢ ਕੇ?
ਨਹੀਂ, ਬਹਿ ਜਾ, ਮੈਂ ਲੌਕ ਲਾਉਣੀ ਆ।
ਹੁਣ ਅਸੀਂ ਆਪਦੇ ਨਾਨਕੇ ਆ ਗਿਆ ਵਾਂ ਮੈਂ। ਹੁਣ ਆਪਾਂ ਚੱਲੇ ਆ ਘਰੇ ਤੇ ਘਰੇ ਜਾ ਕੇ ਮਿਲਦੇ ਤੁਹਾਨੂੰ। ਆਪਾਂ ਪਹੁੰਚ ਚੁੱਕੇ ਆ ਘਰੇ, ਚਲੋ ਅੱਗੇ ਜਾਂਦੇ ਆ।
ਧੁੱਪ ਬਹੁਤ ਆ।
ਸਤਿ ਸ਼੍ਰੀ ਅਕਾਲ।
ਅੱਜ ਤਿਆਰੀ ਜਾਣ ਦੀ। ਸ਼ਾਮ ਨੂੰ ਕਿੱਥੇ ਗਈ ਪੱਠੇ ਪੁੱਠੇ?
ਹਾਂ।
ਜੇ ਛੁੱਟੀਆਂ ਵਧ ਗਈਆਂ ਫੇਰ?
ਫੇਰ ਅੱਜ ਮੈਂ
ਐਵੇਂ ਹੀ ਆ, ਤੇਰਾ ਜੀ ਨਹੀਂ ਕਰਦਾ ਘਰੇ ਜਾਣ ਨੂੰ?
ਸਾਡਾ ਹੀ ਨਹੀਂ ਲੱਗਦਾ।
ਲੈ, ਸਾਡਾ ਤਾਂ ਜੀ ਨਹੀਂ ਲੱਗਦਾ ਪੁੱਤ।
ਮੈਂ ਤਾਂ ਲੱਗਦਾ।
ਨਾਲੇ ਹੁਣ ਇੰਜੈਕਸ਼ਨ ਲੱਗਣਾ ਪਰਸੋਂ ਨੂੰ, ਫੋਨ ਆਇਆ ਉਹਨਾਂ ਦਾ ਫੇਰ ਆਂਗਣਵਾੜੀ ਵਾਲਿਆਂ ਦਾ।
ਕੱਲ ਲੱਗਣਾ।
ਨਹੀਂ, ਬੁੱਧਵਾਰ।
15 ਸਾਲਾਂ ਦੇ ਅਗਲੇ ਦਾ ਫੇਰ ਵੀ ਲੱਗਣਾ।
ਉਹ ਕਹਿੰਦੇ ਵੀ ਮਨਸੀਰਤ ਦਾ ਹੁਣ 10 ਸਾਲਾਂ ਦਾ ਜਿਹੜਾ ਟੀਕਾ ਲੱਗਣਾ ਤੇ
ਅਗਲੇ ਸਾਲ ਉਹਦੇ ਲੱਗਣਾ।
ਮੁੜ ਕੇ ਵੀਰ ਦੇ ਲੱਗੂਗਾ। 15 ਸਾਲਾਂ ਦਾ ਜਦੋਂ ਇਹ ਹੋ ਗਿਆ, ਗਾਂਹਲੇ ਸਾਲ ਲੱਗ ਜੂ ਇਹਦੇ ਟੀਕਾ।
ਆ ਕੋਕ ਮੇਰਾ।
ਚਲੋ, ਮੈਂ ਤਾਂ ਪਾਣੀ ਪੀਉਂਗੀ, ਪਾਣੀ ਪੀਣਾ ਮੈਂ।
ਇੱਕ ਗਲਾਸ ਪਾਣੀ।
ਹਾਂ, ਤੁਸੀਂ ਚੱਕੋ।
ਬੈਕ।
ਮਾਨਸੀ ਤਾਂ ਰੋਜ਼ ਪੀਂਦੀ ਨਹੀਂ ਠੰਡੇ। ਹਾਂ, ਬਸ ਮੇਰਾ ਕਿਹਾ ਹੋਇਆ ਸੀ ਵੀ ਦੇਣਾ ਨਹੀਂ ਰੋਜ਼ ਠੰਡਾ।
ਮੈਂ ਵੀ ਦਿੰਦੀ। ਲਾਈਕ ਤਾਂ ਕੀਤਾ ਨੀ ਤੁਸੀਂ।
ਦੀ ਮੇਰੀ ਚਾਹ ਫੜਾ ਦੋ।
ਹੈ ਮਨਸੀਰਤ, ਖਾ ਲਈ ਮੈਗੀ?
ਹੋਰ।
ਕੌਲਾ ਭਰਿਆ ਹੋਇਆ। ਮੋਟਰ ਬੜਾ ਨੱਤ ਹੋਵੇ ਮੈਗੀ।
ਚਲੋ ਮੈਂ ਬਾਹਰ।
ਚਲੋ।
ਸੰਗਤ ਜੀ।
ਮੋਟਾ ਮੋਟਾ ਗੱਟੂ ਗੱਟੂ।
ਆ ਫੜੋ, ਮੈਂ ਵੀ ਮਿਲ ਲਾਂ।
ਚਲੋ ਬਈ ਚਲੋ।
ਮੈਂ ਮੁੜ ਨਾ ਲੈਣਾ।
ਤੇਰੀ ਮੈਗੀ ਰਹਿ ਗਈ।
ਖਾ ਗਈ ਕਹਿੰਦੀ। ਕਿਉਂਕਿ ਨਾਨੀ ਛੁੱਟੀਆਂ ਵੱਧ ਗਈਆਂ ਤਾਂ ਮੈਂ ਫਿਰ ਮੁੜ ਆਉਣਾ। ਚਲੋ ਬਾਏ ਬਾਏ, ਫਿਰ ਮਿਲਾਂਗੇ।
ਅਸੀਂ ਹੁਣ ਨਾਨਕਿਓਂ ਆ ਚੁੱਕੇ ਹਾਂ ਤੇ ਘਰਾਂ ਨੂੰ ਚੱਲੇ ਆ ਤੇ ਘਰੇ ਆ ਕੇ ਮਿਲਦੇ ਆ।
ਘਰੇ ਆ ਕੇ ਸਾਡੀ ਮਨਸੀਰਤ ਕਹਿੰਦੀ ਮੈਂ ਵੀ ਹਲਦੀ ਵਾਲਾ ਐਕਸਪੈਰੀਮੈਂਟ ਕਰਨਾ, ਤੇ ਇਹਨੇ ਵੀ ਕਰਕੇ ਦੇਖਿਆ, ਬਹੁਤ ਸੋਹਣਾ ਬਣਿਆ। ਤੇ ਇਸ ਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਆ ਐਂਡ। Thank you. ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।